ਤੇ ਮੈਂ ਪਿਛਲੀ ਵੀਡੀਓ ਪਾਈ ਸੀਗੀ ਇੱਕ, ਤੇ ਵੀਡੀਓ ਦੇ ਵਿੱਚ ਮੈਂ ਇਹ ਗੱਲ ਕਹੀ ਸੀਗੀ ਕਿ ਤੁਹਾਨੂੰ ਕੀ ਲੋੜ ਸੀਗੀ ਕਿ ਹੈ ਨਾ ਉਹ ਸਿੱਖ ਨਿਹੰਗ ਵੀਰ ਦੀ, ਭਾਈ ਸਾਹਿਬ ਦੀ ਇੱਦਾਂ ਇੱਦਾਂ ਵੀਡੀਓ ਪਾਉਣ ਦੀ ਜਾਂ Worship ਕਰਦੇ ਦੀ ਵੀਡੀਓ ਪਾਉਣ ਦੀ, ਤਾਂ ਕਿ ਉਹਨਾਂ 'ਤੇ ਕੋਈ ਆਂਚ ਨਾ ਆਏ। ਕਿਉਂਕਿ ਜਿਸ ਚੀਜ਼ ਦਾ ਪਤਾ ਹੁੰਦਾ ਪਹਿਲਾਂ ਕਿ ਇਹ ਚੀਜ਼ ਹੋ ਸਕਦੀ ਆ, ਉਸੇ ਚੀਜ਼ ਤੋਂ ਤੁਹਾਨੂੰ ਮਨ੍ਹਾ ਕੀਤਾ ਜਾਂਦਾ ਹੈ। ਤੇ ਮੈਨੂੰ ਪਤਾ ਸੀਗਾ ਕਿ ਉਹ ਚੀਜ਼ ਹੋਣੀ ਆ, ਜ਼ਰੂਰ ਹੋਣੀ ਆ। ਤਾਂ ਚਲੋ ਵੀਡੀਓ ਪਾਈ ਤੇ ਉਹ I think ਉਹਦੇ ਕੁਛ ਮਿੰਟ ਬਾਅਦ ਜਾਂ ਕੁਛ ਮਿੰਟ ਪਹਿਲਾਂ ਹੀ ਉਹ ਲਾਈਵ ਹੋ ਗਿਆ ਸੀਗਾ ਪਰਮਜੀਤ ਅਕਾਲੀ, ਤੇ ਕਿਸੇ ਵੀਰ ਨੇ ਉਹਦੀ ਮੈਨੂੰ ਵੀਡੀਓ ਸੈਂਡ ਕੀਤੀ ਜਿਹਦੇ ਵਿੱਚ ਲਾਈਵ ਹੋ ਕੇ ਉਸ ਨਿਹੰਗ ਵੀਰ ਦੇ ਬਾਰੇ ਜਿਹਨੇ Worship ਕੀਤੀ ਸੀ ਬਾਣਾ ਪਾ ਕੇ, ਜਿਹਦੀ ਤੁਸੀਂ ਵੀਡੀਓ ਵਾਇਰਲ ਕਰ ਰਹੇ ਸੀਗੇ, ਤੇ ਉਹ ਕਹਿ ਰਿਹਾ ਸੀਗਾ ਕਿ ਇਹ ਨਿਹੰਗ ਦੇ ਬਾਰੇ ਪਤਾ ਕਰੋ, ਬਾਣਾ ਪਾਇਆ ਹੋਇਆ ਜਿਹਨੇ, ਇਹਦੇ ਬਾਰੇ ਪਤਾ ਕਰੋ, ਇਹਦਾ ਐਡਰੈਸ ਸਾਨੂੰ ਪਤਾ ਕਰਕੇ ਦਿਓ, ਇੱਦਾਂ ਕਰ ਦਾਂਗੇ, ਉੱਦਾਂ ਕਰ ਦਾਂਗੇ। ਪਰ ਚਲੋ ਜਿਹੜੀ ਚੀਜ਼ ਹੋ ਗਈ ਵਾਇਰਲ ਕਰਤੀ, ਨੋ ਇਸ਼ੂ, ਕੀ ਕਰ ਸਕਦੇ ਹੁਣ। ਮਜ਼ੇ ਦੀ ਗੱਲ ਇਹ ਸੀਗੀ ਕੋਈ ਵੀ ਕਮੈਂਟ ਪਰਮਜੀਤ ਅਕਾਲੀ ਦੇ ਹੱਕ ਵਿੱਚ ਨਹੀਂ ਸੀਗਾ। ਉਹਦੇ ਆਪਦੇ ਲੋਕਾਂ ਨੇ ਇਹ ਕਮੈਂਟ ਤੱਕ ਕੀਤੇ ਹੋਏ ਸੀਗੇ ਕਿ ਕੀ ਮਤਲਬ ਗੁਰੂ ਦਾ ਬਾਣਾ ਪਾ ਲਿਆ ਤੇ ਕੋਈ ਬੰਦਾ ਆਪਦੇ ਪੋਤੇ ਪੋਤੜਿਆਂ ਦਾ, ਆਪਦੇ ਬੱਚਿਆਂ ਦੇ ਵਿਆਹ ਦੀ ਖੁਸ਼ੀ ਵੀ ਨਹੀਂ ਮਨਾ ਸਕਦਾ। ਤੇ ਕਈ ਲੋਕਾਂ ਨੇ ਇਹ ਤੱਕ ਕਮੈਂਟ ਕੀਤੇ ਸੀਗੇ ਕਿ ਗੁਰੂ ਨੇ ਤੈਨੂੰ ਸਰਟੀਫਿਕੇਟ ਦੇ ਦਿੱਤਾ ਕਿ ਤੂੰ ਬਾਣਾ ਪਾ ਕੇ ਜਿਹਨੂੰ ਮਰਜ਼ੀ ਆਪਦੇ ਹਿਸਾਬ ਨਾਲ ਚਲਾਈ ਜਾ। ਤੇ ਇੱਦਾਂ ਦੇ ਕਮੈਂਟ ਸੀਗੇ। ਕੋਈ ਵੀ ਕਮੈਂਟ, ਇੱਕ ਸਿੰਗਲ ਕਮੈਂਟ ਵੀ ਪਰਮਜੀਤ ਅਕਾਲੀ ਦੇ ਹੱਕ ਵਿੱਚ ਨਹੀਂ ਸੀਗਾ। ਇਹ ਸਭ ਤੋਂ ਜ਼ਿਆਦਾ ਮਜ਼ੇ ਦੀ ਗੱਲ ਸੀਗੀ। ਤੇ ਬਾਕੀ ਕੋਈ ਗੱਲ ਨਹੀਂ, ਕੀਤੀ ਵਾਇਰਲ, ਕਿਤੇ ਨਾ ਕਿਤੇ ਚੰਗਾ ਵੀ ਕੀਤਾ ਸੀਗਾ ਉਹਨੇ। ਤੇ ਬਾਕੀ ਇਨ ਫਿਊਚਰ ਇਹ ਚੀਜ਼ਾਂ ਥੋੜ੍ਹਾ ਸੋਚ ਸਮਝ ਕੇ ਕਰਿਆ ਕਰੋ, ਕਿਉਂਕਿ ਆਪਾਂ ਕੀ ਕਰਦੇ ਹਾਂ ਕਿ ਇੰਸਟਾਗ੍ਰਾਮ 'ਤੇ ਵੀਡੀਓ ਪਾ ਕੇ ਬਾਅਦ ਵਿੱਚ ਸਾਈਡ 'ਤੇ ਹੋ ਜਾਂਦੇ ਹਾਂ, ਭੁਗਤਣਾ ਫਿਰ ਅਗਲੇ ਨੂੰ ਪੈਂਦਾ, ਤੇ ਆਪਾਂ ਕਿਸੇ ਦੀ ਲਾਈਫ ਦਾ ਕਿਉਂ ਰਿਸਕ ਲਈਏ। ਤੇ ਇਸ ਕਰਕੇ ਬਾਕੀ ਹੁਣ ਕੱਲ੍ਹ ਇੱਕ ਵੀਰ ਦੀ ਟੈਸਟਮਨੀ ਆਈ ਖਾਂਬਰਾ ਚਰਚ ਵਿੱਚ, ਬੜੀ ਜ਼ਬਰਦਸਤ ਸੀਗੀ। ਦੋ ਸਿੱਖ ਵੀਰਾਂ ਦੀ ਟੈਸਟਮਨੀ ਸੀਗੀ, ਬੜੀ ਜ਼ਬਰਦਸਤ ਸੀਗੀ। ਤੇ ਉਹਨਾਂ ਨੇ ਆਪਦੇ ਮੂੰਹੋਂ ਚੀਜ਼ਾਂ ਬੋਲੀਆਂ ਆ, ਪਰ ਉਹ ਐਕਚੁਅਲੀ ਉਹ ਵੀਡੀਓ ਦੇ ਵਿੱਚ ਕੀ ਸੀਗਾ ਕਿ ਉਹਦੇ 'ਚ ਜਸਟ ਉਹਨੇ ਜਸਟ ਉਹਨੇ ਪੱਗ ਨਹੀਂ ਸੀ ਬੰਨੀ, ਦਸਤਾਰ ਨਹੀਂ ਸੀ ਸਜਾਈ, ਜਸਟ ਉਹਨੇ ਦਸਤਾਰ ਨਹੀਂ ਸੀ ਬੰਨੀ ਜਾਂ ਸਜਾਈ, ਉਹਦਾ ਪੂਰਾ ਬਾਣਾ ਹੀ ਜਿਹੜਾ ਕਿ ਸਿੱਖੀਜ਼ਮ ਦਾ ਸੀਗਾ, ਨੀਲਾ ਬਾਣਾ ਪਾਇਆ ਹੋਇਆ ਸੀਗਾ। ਤੇ ਉਹ ਚੀਜ਼ਾਂ ਥੋੜ੍ਹੀਆਂ ਆਪਾਂ ਨੂੰ ਸੋਚ ਕੇ ਚੱਲਣਾ ਪੈਂਦਾ ਕਿ ਇਹ ਚੀਜ਼ਾਂ ਪਾਉਣੀਆਂ ਨੈੱਟ 'ਤੇ ਜਾਂ ਨਾ ਪਾਈਏ, ਹੈ ਨਾ। ਤੇ ਬਾਕੀ ਨੋ ਇਸ਼ੂ, ਉਹ ਦੁੱਕੀ ਦੁੱਕੀ ਬੋਲਦੇ ਆ, ਕਮੈਂਟ 'ਚ ਜਾ ਕੇ ਚੈੱਕ ਕਰ ਲਓ, ਇੱਕ ਵੀ ਸਿੰਗਲ ਕਮੈਂਟ ਦੇ ਹੱਕ ਦੇ ਵਿੱਚ ਨਹੀਂ ਹੈਗਾ। ਬਾਕੀ ਮਿਲਦੇ ਅਗਲੀ ਵੀਡੀਓ ਦੇ ਵਿੱਚ, ਧੰਨਵਾਦ ਸਾਰਿਆਂ ਦਾ। ਇਸੇ ਵਜ੍ਹਾ ਨਾਲ ਮੈਂ ਕਿਹਾ ਸੀ ਕਿ ਨਾ ਕਰਿਓ, ਕਿਉਂਕਿ ਮੈਨੂੰ ਪਤਾ ਹੀ ਉਹ ਉਹ ਪਤੰਦਰ ਨੇ ਲਾਈਵ ਹੋ ਜਾਣਾ ਤਾਂ ਕਰਕੇ। ਤੇ ਬਾਕੀ ਕੋਈ ਚੱਕਰ ਨਹੀਂ ਹੈਗਾ ਐਡਾ ਕਿ ਲਾਈਵ ਹੋ ਗਿਆ, ਐਡੀ ਕਿਹੜੀ ਆਫਤ ਆ ਗਈ ਹੈ। ਬਾਕੀ ਕੋਈ ਨਹੀਂ।